ਦੱਸ ਦਈਏ ਕਿ ਪੰਦਰਾਂ ਅਗਸਤ ਆਜ਼ਾਦੀ ਦਿਵਸ ਮੌਕੇ Doctor B R Ambedkar Blood Organisation Phagwara ਵੱਲੋਂ ਸਤਾਰ੍ਹਵਾਂ ਖੂਨਦਾਨ ਕੈਂਪ ਸ਼੍ਰੋਮਣੀ ਸ਼੍ਰੀ ਗੁਰੂ ਰਵਿਦਾਸ ਮੰਦਿਰ ਚੱਕ ਹਕੀਮ ਫਗਵਾੜਾ ਵਿਖੇ ਲਗਾਇਆ ਗਿਆ, ਜਿੱਥੇ ਖੂਨਦਾਨੀਆਂ ਨੇ ਕਾਫੀ ਰੁਝਾਨ ਦਿਖਾਇਆ। ਇਸ ਮੌਕੇ ਜਿੱਥੇ ਕੁੱਲੇ ਵਾਲੀ ਸਰਕਾਰ ਨੇ ਮੰਦਿਰ ਵਿਖੇ ਨਤਮਸਤਕ ਹੁੰਦਿਆਂ ਪਹੁੰਚ ਖੂਨਦਾਨੀਆਂ ਦੀ ਹੌਸਲਾ ਅਫਜ਼ਾਈ ਕੀਤੀ, ਉੱਥੇ ਫਗਵਾੜਾ ਇਲਾਕੇ ਦੇ ਉੱਘੇ ਸਮਾਜ ਸੇਵੀ ਨੇਕਾ ਹਰਦਾਸਪੁਰ ਵੀ ਪੁੱਜੇ ਅਤੇ ਨੇਕਾ ਹਰਦਾਸਪੁਰ ਕੈਂਪ ਵਿੱਚ ਬਤੌਰੇ ਮੁੱਖ ਮਹਿਮਾਨ ਪੁੱਜੇ ਤੇ ਖੂਨਦਾਨੀਆਂ ਨੂੰ ਸ਼ਾਬਾਸ਼ੀ ਦਿੱਤੀ। ਦਿਖਾਉਂਦੇ ਹਾਂ ਪੂਰੀ ਨਿਊਜ਼ ਇਸ ਵੀਡੀਓ ਦੇ ਅੰਦਰ। ਤੁਸੀਂ ਦੇਖ ਰਹੇ ਹੋ AAYEENA TV ਤੋਂ ਭੰਡਾਰੀ ਦੀ ਇਹ ਰਿਪੋਰਟ। ਬਈ ਪੰਦਰਾਂ ਅਗਸਤ ਦੇ ਦਿਨ ਬੜਾ ਹੀ ਮਹਾਨ ਉਪਰਾਲਾ ਕੀਤਾ ਗਿਆ ਹੈਗਾ, ਕੀ ਕਹਿਣਾ ਤੁਹਾਡਾ?
ਅੱਜ ਅਸੀਂ ਡਾਕਟਰ ਅੰਬੇਡਕਰ ਬਲੱਡ ਆਰਗੇਨਾਈਜੇਸ਼ਨ ਫਗਵਾੜਾ ਵੱਲੋਂ ਅੱਜ ਚੱਕ ਹਕੀਮ ਗੁਰਦੁਆਰਾ ਸਾਹਿਬ ਅਸੀਂ ਅੱਜ ਇੱਕ ਸਤਾਰ੍ਹਵਾਂ ਖੂਨਦਾਨ ਕੈਂਪ ਜਿਹੜਾ ਲਗਵਾਇਆ ਹੈ ਔਰ ਦੇਸ਼ ਦੀ ਆਜ਼ਾਦੀ ਨੂੰ ਸਮਰਪਿਤ ਜਿਹੜੇ ਦੇਸ਼ ਲਈ ਸ਼ਹੀਦ ਹੋਏ, ਜਿਨ੍ਹਾਂ ਨੇ ਕੁਰਬਾਨੀਆਂ ਕੀਤੀਆਂ, ਉਹਨਾਂ ਨੂੰ ਅਸੀਂ ਇੱਕ ਆਪਣੇ ਵੱਲੋਂ ਸ਼ਰਧਾ ਨਮਨ ਕਰਦੇ ਹੋਏ ਤੇ ਅੱਜ ਇਹ ਉਹਨਾਂ ਨੂੰ ਨਮਨ ਕਰਦੇ ਹੋਏ ਅਸੀਂ ਉਹਨਾਂ ਨੂੰ ਅੱਜ ਜਿਹੜਾ ਅਸੀਂ ਬਲੱਡ ਕੈਂਪ ਜਿਹੜਾ ਲਗਾਇਆ ਸੀ ਔਰ ਦੇਸ਼ ਦੇ ਜਿਹੜੇ ਦੇਸ਼ ਦੀ ਆਜ਼ਾਦੀ ਲਈ ਜਿਨ੍ਹਾਂ ਨੇ ਲੜਾਈ ਲੜੀ, ਉਹਨਾਂ ਨੂੰ ਸਮਰਪਿਤ ਜਿਹੜਾ ਸਾਡੀ ਡਾਕਟਰ ਅੰਬੇਡਕਰ ਬਲੱਡ ਆਰਗੇਨਾਈਜੇਸ਼ਨ ਵੱਲੋਂ ਇੱਕ ਵਿਸ਼ਾਲ ਖੂਨਦਾਨ ਕੈਂਪ ਜਿਹੜਾ ਕਿ ਸਫਲਾ ਕੀਤਾ।
ਸਰ ਜਿੱਥੇ
ਔਰ ਮੈਂ ਸਾਰਿਆਂ ਨੂੰ ਵਧਾਈ ਵੀ ਦਿੰਦਾ ਅੱਜ ਦੇ ਦਿਨ।
ਜੀ ਸਰ, ਜਿੱਥੇ ਮੰਦਿਰ ਵਿਖੇ ਅ, ਬੜੇ ਮਹਾਨ ਉਪਰਾਲੇ ਇਸ ਤਰ੍ਹਾਂ ਦੇ ਲਗਾਤਾਰ ਹੀ ਚੱਲਦੇ ਰਹਿੰਦੇ, ਉੱਥੇ ਅ, ਕਾਫੀ ਉੱਘੀਆਂ ਸ਼ਖਸੀਅਤਾਂ ਵੀ ਇੱਥੇ ਸਮੇਂ-ਸਮੇਂ 'ਤੇ ਨਤਮਸਤਕ ਹੁੰਦੀਆਂ ਰਹਿੰਦੀਆਂ ਔਰ ਆਪੋ ਆਪਣਾ ਵਡਮੁੱਲਾ ਯੋਗਦਾਨ ਪਾਉਂਦੀਆਂ। ਹੁਣ ਅੱਜ ਦੇ ਮੌਕੇ ਉੱਘੇ ਸਮਾਜ ਸੇਵੀ ਇਲਾਕੇ ਦੇ ਨੇਕਾ ਹਰਦਾਸਪੁਰ ਪੁੱਜਿਆ, ਕੀ ਕਹਿਣਾ ਹੈਗਾ?
ਇਹ ਵੱਡੇ ਭਾਜੀ ਨੂੰ ਜਦੋਂ ਵੀ ਅਸੀਂ ਯਾਦ ਕਰੀਦਾ ਆ, ਸਾਡੇ ਹਰੇਕ ਕੈਂਪ ਤੇ ਜਿਹੜੀ ਹੈ ਸਾਡੇ ਦੇਖੋ ਜਿਹੜਾ ਕੋਈ ਵੀ ਐਡੇ ਐਡੇ ਵੱਡੇ ਪ੍ਰੋਗਰਾਮ ਆ ਜਿਹੜੇ ਬਿਨਾਂ ਡੋਨੇਸ਼ਨ ਤੋਂ ਨਹੀਂ ਕੀਤੇ ਜਾਂਦੇ ਔਰ ਸਾਡੇ ਜਿੰਨੇ ਵੀ ਕੈਂਪ ਵਗੈਰਾ ਲੱਗਦੇ ਆ, ਇਹ ਸਾਡੇ ਸਾਥੀ ਜਿਹੜੇ ਆ ਸਾਡੇ ਨਾਲ ਹਰੇਕ ਵਾਰ ਮੋਢੇ ਨਾਲ ਮੋਢਾ ਲਾ ਕੇ ਖੜ੍ਹਦੇ ਆ ਔਰ ਸਾਨੂੰ ਬਾਹਰੋਂ ਜਿੱਦਾਂ ਐਨ ਆਰ ਆਈ ਵੀ ਵੀਰ ਜਿਹੜੇ ਸਾਡੇ ਸਪੋਰਟ ਕਰਦੇ ਆ ਔਰ ਇਹ ਬਿਨਾਂ ਸਪੋਰਟ ਤੋਂ ਇਹ ਜਿਹੜੇ ਇੱਦਾਂ ਦੇ ਉਪਰਾਲੇ ਨਹੀਂ ਕੀਤੇ ਜਾਂਦੇ।
ਜੀ। ਸੋ ਕੀ ਅਪੀਲ ਹੈ ਕਿ ਜਿਵੇਂ ਨੇਕਾ ਹਰਦਾਸਪੁਰ ਜੀ ਅਜਿਹੇ ਉਪਰਾਲੇ 'ਚ ਅੱਗੇ ਆਉਂਦੇ ਹੈਗੇ ਆ, ਉਹ ਜਿਹੜੇ ਇਸ ਯੋਗ ਹੈਗੇ ਲੋਕ ਜੋ ਕਿ ਸੇਵਾਵਾਂ ਨਿਭਾ ਸਕਦੇ ਹੈਗੇ ਆ, ਉਹ ਕਿਸ ਤਰ੍ਹਾਂ ਅੱਗੇ ਆਉਣ?
ਦੇਖੋ, ਸਾਰਿਆਂ ਨੂੰ ਇਹਨਾਂ ਤੋਂ ਇਹਨਾਂ ਵੱਲ ਦੇਖ ਕੇ ਸੇਧ ਲੈਣੀ ਚਾਹੀਦੀ ਆ, ਕਿਉਂਕਿ ਜੇ ਇੱਕ ਤਿਆਗ ਦੀ ਭਾਵਨਾ ਹਰੇਕ ਇਨਸਾਨ ਵਿੱਚ ਹੋਣੀ ਚਾਹੀਦੀ ਆ, ਸਮਰਪਿਤ ਹੋਣਾ ਚਾਹੀਦਾ ਆ ਦੂਜਿਆਂ ਪ੍ਰਤੀ। ਜੇਕਰ ਅਸੀਂ ਕਿਸੇ ਦੀ ਹੈਲਪ ਕਰਾਂਗੇ ਜਾਂ ਇੱਦਾਂ ਦੇ ਉਪਰਾਲੇ ਕਰਾਂਗੇ ਤਾਂ ਹੀ ਜਿਹੜਾ ਆਉਣ ਵਾਲੇ ਜਿਹੜਾ ਸਮਾਜ ਆ, ਸਮਾਜ ਨੂੰ ਆਪਾਂ ਸੇਧ ਦੇ ਸਕਦੇ ਆ।
ਅੱਛਾ ਜੀ, ਸੋ ਇਹ ਦੱਸੋ ਕਿ ਅੱਜ ਦੇ ਕੈਂਪ ਬਾਰੇ ਕੁਝ ਜਾਣਕਾਰੀ ਦਿਓ, ਕਿੰਨੇ ਤੋਂ ਕਿੰਨੇ ਵਜੇ ਤੱਕ ਹੈਗਾ?
ਸਾਡਾ ਜਿਹੜਾ ਇਹ ਕੈਂਪ ਆ ਜੀ ਅੱਜ ਦੋ ਤੋਂ ਢਾਈ ਵਜੇ ਤੱਕ ਜਿਹੜਾ ਚੱਲੇਗਾ ਔਰ ਇਹਦੇ ਵਿੱਚ ਲਗਭਗ ਦੋ ਢਾਈ ਸੌ ਯੂਨਿਟ ਜਿਹੜੇ ਅੱਜ ਅਸੀਂ ਡੋਨੇਟ ਕਰਾਂਗੇ।
ਸੋ ਅ, ਕੀ ਅਗਾਂਹ ਵੀ ਅਜਿਹੇ ਉਪਰਾਲੇ ਜਾਰੀ ਰਹਿਣਗੇ?
ਹਾਂਜੀ ਬਿਲਕੁਲ, ਸਾਡੀ ਡਾਕਟਰ ਅੰਬੇਡਕਰ ਬਲੱਡ ਆਰਗੇਨਾਈਜੇਸ਼ਨ ਜਿਹੜੀ ਆ, ਜਿੱਦਾਂ ਲੋਕਡਾਊਨ ਦੇ ਵਿੱਚ ਵੀ ਅਸੀਂ ਇੱਕ ਦੋ ਢਾਈ ਮਹੀਨੇ ਤੋਂ ਸੱਤ ਸੌ ਬੰਦੇ ਦਾ ਖਾਣਾ ਤਿਆਰ ਕਰਦੇ ਰਹੇ ਸੀ ਅਸੀਂ। ਉਸ ਤੋਂ ਬਾਅਦ ਜਦੋਂ ਹੜ੍ਹ ਪੀੜਤਾਂ ਹੜ੍ਹ ਆਏ ਆ ਪਿਛਲੇ ਸਾਲ, ਉਦੋਂ ਵੀ ਅਸੀਂ ਤਿੰਨ ਟਰਾਲੀਆਂ ਜਿਹੜੀਆਂ ਰਾਸ਼ਨ ਦੀਆਂ ਜਿਹੜੀਆਂ ਅਸੀਂ ਲੈ ਕੇ ਗਏ ਸੀਗੇ।
ਜੀ। ਜੀ।
ਤੇ ਜਦੋਂ ਵੀ ਕਿਤੇ ਕੋਈ ਇੱਦਾਂ ਦੀ ਜ਼ਰੂਰਤ ਪੈਂਦੀ ਹੈ ਤਾਂ ਜਿਹੜੀ ਸਾਡੀ ਐਨ ਜੀ ਓ ਹਮੇਸ਼ਾ ਸਾਥ ਦਿੰਦੀ ਹੈ।
ਸੋ ਸਰ, ਪਿੱਛੇ ਦੇਖਿਆ ਲੰਗਰ ਵਗੈਰਾ ਦਾ ਪ੍ਰਬੰਧ ਕੀਤਾ ਗਿਆ ਹੈਗਾ, ਜੂਸ ਚੱਲ ਰਿਹਾ ਹੈਗਾ, ਇਹ ਇਹ ਸਾਰੇ ਪ੍ਰਬੰਧ ਕਿਸ ਤਰ੍ਹਾਂ ਹੁੰਦੇ ਫਿਰ?
ਇਹ ਜਿੱਦਾਂ ਜਿੱਦਾਂ ਜਿਹੜੇ ਅ, ਜਿਨ੍ਹਾਂ ਨੇ ਡੋਨੇਟ ਕਰਨਾ ਵਗੈਰਾ, ਉਹਨਾਂ ਲਈ ਅਸੀਂ ਜੂਸ ਦਾ ਪ੍ਰਬੰਧ ਕੀਤਾ ਹੋਇਆ, ਫਰੂਟ ਦਾ ਪ੍ਰਬੰਧ ਕੀਤਾ ਜਾਂ ਚਾਹ ਪਕੌੜੇ, ਰੋਟੀ ਪਾਣੀ ਸਾਰਾ ਪ੍ਰਬੰਧ ਕੀਤਾ ਹੋਇਆ। ਹਰੇਕ ਡੋਨ ਜਿਹੜਾ ਵੀ ਡੋਨਰ ਆਊਗਾ, ਅਸੀਂ ਉਹਨੂੰ ਸ਼ੀਲਡ ਜਾਂ ਸਨਮਾਨ ਦੇ ਕੇ ਤੋਰਾਂਗੇ ਇੱਥੋਂ।
ਸੋ ਡੋਨਰ ਜਿਹੜੇ ਆ ਲੋਕਲ ਹੈਗੇ ਜਾਂ ਬਾਹਰੋਂ ਵੀ ਆਉਂਦੇ?
ਨਹੀਂ, ਲੋਕਲ ਜਿਹੜੇ ਸਾਡੀ ਐਨ ਜੀ ਓ ਦੇ ਜਿਹੜੇ ਨਾਲ ਜੁੜੇ ਹੋਏ ਆ, ਚਾਰ ਪੰਜ ਸੌ ਬੰਦਾ ਜਿਹੜਾ ਹਰੇਕ ਸਾਲ ਜਿੱਦਾਂ ਡੋਨੇਟ ਕਰਦੇ ਆ ਤੇ ਉਹ ਵੱਖਰੇ ਵੱਖਰੇ ਪਿੰਡਾਂ ਤੋਂ, ਵੱਖਰੇ ਵੱਖਰੇ ਸ਼ਹਿਰਾਂ ਤੋਂ ਜਿਹੜੇ ਲੋਕ ਆਉਂਦੇ।
ਗੱਲਬਾਤ ਕਰਨੀ, ਧੰਨਵਾਦ।
Subscribe now and press the bell icon. Never miss an update.